ਆ ਗੁਰੂ ਦੇਵ ਧੰਨ ਗੁਰੂ ਦੇਵ ਧੰਨ ਧੰਨ ਸ਼੍ਰੀ ਗੁਰੂ ਰਵੀਦਾਸ ਜੀ ਮਹਾਰਾਜ ਮਹਾਰਾਜ ਦੇ 659ਵੇਂ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਹੁੰਦੇ ਹੋਏ ਪੰਜਾਬ ਸਰਕਾਰ ਜੋ ਕਿ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ ਦੇ ਅੰਦਰ ਚੱਲ ਰਹੀ ਹੈ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਬੜੀ ਧੂਮਤਾਂ ਦੇ ਨਾਲ ਮਨਾ ਰਹੀ ਹੈ ਔਰ ਇਹ ਪ੍ਰਕਾਸ਼ ਦਿਹਾੜਾ 659ਵੇਂ ਸਾਲ ਤੋਂ ਲੈ ਕੇ ਜਿਹੜੀ 650ਵੇਂ ਸਾਲ ਮਹਾਰਾਜ ਦੀ ਸ਼ਤਾਬਦੀ ਆ ਰਹੀ ਹੈ ਅਗਲੇ ਸਾਲ ਦੇ ਅੰਦਰ ਜੋ ਕਿ ਵੱਡੇ ਭਾਗਾਂ ਵਾਲੇ ਆਸੀਂ ਕਿ ਸਾਡੀ ਜਿਹੜੀ ਰਾਜ ਕਾਲ ਦੀ ਸਰਕਾਰ ਹੈ ਇਸ ਦੇ ਅੰਦਰ ਅੰਦਰ 650ਵੇਂ ਸਾਲ ਦੀ ਜੋ ਸ਼ਤਾਬਦੀ ਆ ਰਹੀ ਹੈ ਇਹ ਸਮਾਗਮ 649ਵੇਂ ਸਾਲ ਤੋਂ ਲੈ ਕੇ 650ਵੇਂ ਸਾਲ ਤੱਕ ਪੂਰਾ 1 ਸਾਲ ਦੀ ਹੋਣ ਕੇ ਜਾ ਰਹੇ ਨੇ ਔਰ 1 ਸਾਲ ਦੇ ਅੰਦਰ ਅੰਦਰ ਇਹ ਪੂਰੀ ਸ਼ਤਾਬਦੀ ਮਨਾਈ ਜਾਊਗੀ ਜਿਸ ਦੇ ਵਿੱਚ ਗੁਰੂ ਘਰਾਂ ਦੇ ਵਿੱਚ ਕੀਰਤਨ ਦਰਬਾਰ ਬੱਚਿਆਂ ਦੇ ਲਈ ਸਕੂਲਾਂ ਤੇ ਕਾਲਜਾਂ ਦੇ ਵਿੱਚ ਸੈਮੀਨਾਰ ਯੂਨੀਵਰਸਿਟੀਆਂ ਦੇ ਵਿੱਚ ਡਿਬੇਟ ਦੇ ਪ੍ਰੋਗਰਾਮ ਹੋਣਗੇ ਸਾਊਂਡ ਐਂਡ ਲਾਈਟ ਸ਼ੋਅ ਕਰਵਾਏ ਜਾਣਗੇ ਡਰੋਨ ਸ਼ੋਅ ਕਰਵਾਏ ਜਾਣਗੇ ਹਰ ਕੌਨਸਟਿਟੂਐਂਸੀ ਦੇ ਅੰਦਰ ਕੋਸ਼ਿਸ਼ ਕੀਤੀ ਜਾਊਗੀ ਕਿ ਹਰ ਪਿੰਡ ਤੱਕ ਗੁਰੂ ਮਹਾਰਾਜ ਦੀ ਜੀਵਨੀ ਹੈ ਜਿਹੜੀ ਉਹਦੇ ਬਾਰੇ ਦੇ ਵਿੱਚ ਮਹਾਰਾਜ ਦੇ ਜੀਵਨੀ ਦੇ ਬਾਰੇ ਵਿੱਚ ਬੱਚਿਆਂ ਨੂੰ ਵਿਸਤਾਰ ਪੂਰਵਕ ਦੱਸਿਆ ਜਾਵੇ ਕਿ ਮਹਾਰਾਜ ਦੀ ਬਾਣੀ ਸਾਨੂੰ ਕੀ ਸਮਝਾਉਣਾ ਕਰਦੀ ਹੈ ਔਰ ਇਹ ਸਾਰਾ ਪੂਰਾ 1 ਸਾਲ ਮਾਨ ਸਰਕਾਰ ਨੇ ਤੁਹਾਡੀ ਆਪਣੀ ਚੁਣੀ ਸਰਕਾਰ ਨੇ ਗੁਰੂ ਰਵਿੰਦਾਸ ਮਹਾਰਾਜ ਨੂੰ ਸਮਰਪਿਤ ਕਰਤਾ ਔਰ ਇਹਦੇ ਲਈ ਪੰਜਾਬ ਸਰਕਾਰ ਨੇ ਵਚਨ ਕੀਤਾ ਹੈ ਪ੍ਰਣ ਕੀਤਾ ਹੈ ਕਿ ਜਿੰਨਾ ਵੀ ਖਰਚਾ ਆਊਗਾ ਇਹਨਾਂ ਸਮਾਗਮਾਂ ਦੇ ਉੱਤੇ ਪੰਜਾਬ ਸਰਕਾਰ ਸਿਰ ਝੁਕਾ ਕੇ ਔਰ ਆਪਣੇ ਗੁਰੂ ਮਹਾਰਾਜ ਨੂੰ ਇਹ ਜਣੀ ਇੱਕ ਤਰ੍ਹਾਂ ਨਾਲ ਆਪਣੇ ਵੱਲੋਂ ਸ਼ਰਧਾ ਭਾਵ ਭੇਟ ਕਰੂਗੀ ਸੋ ਇਸ ਅੱਜ ਇਸ ਬੜੇ ਵੱਡੇ ਦਿਹਾੜੇ ਦੇ ਉੱਤੇ ਕਿਉਂਕਿ ਅੱਜ 6 ਫਰਵਰੀ ਹੈ 4 ਫਰਵਰੀ ਨੂੰ ਅਖੰਡ ਪਾਠ ਸਾਹਿਬ ਰੱਖੇ ਗਏ ਸਨ ਅੱਜ 6 ਫਰਵਰੀ ਇਹ ਦਿਨ ਸ਼ੁੱਕਰਵਾਰ ਹੈ ਅੱਜ ਭੋਗ ਪਾਏ ਜਾ ਰਹੇ ਨੇ ਔਰ ਚੰਦ ਹੀ ਮਿੰਟਾਂ ਦੇ ਵਿੱਚ ਕੁਝ ਹੀ ਮਿੰਟਾਂ ਦੇ ਵਿੱਚ ਜੁਰੇ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਪਹੁੰਚ ਰਹੇ ਨੇ ਸਮੂਹ ਕੈਬਨਿਟ ਪਹੁੰਚ ਰਹੀ ਹੈ ਐਮਐਨਏ ਸਾਹਿਬ ਪਹੁੰਚ ਰਹੇ ਹਨ ਔਰ ਸੰਗਤ ਦਾ ਬਹੁਤ ਵੱਡਾ ਇਕੱਠ ਸ਼ਰਧਾ ਭਾਵਨਾ ਦੇ ਨਾਲ ਪੰਜਾਬ ਦੇ ਵੱਖ-ਵੱਖ ਏਰੀਆ ਦੇ ਵਿੱਚੋਂ ਚੱਲਦਾ ਹੋਇਆ ਅਜੁਰੇ ਗੁਰੂ ਮਹਾਰਾਜ ਜੀ ਦੇ ਨਤਮਸਤਕ ਮੋਹਨ ਲਈ ਪਹੁੰਚ ਰਹੇ ਹਨ ਪਵਿੱਤਰ ਧਰਤੀ ਗੁਰੂ ਮਾਰਾਏ ਦੀ ਚਰਨਛੋਪਾ ਪ੍ਰਾਪਤ ਧਰਤੀ ਸ਼੍ਰੀ ਖਰੜਗਰ ਸਾਹਿਬ ਵਿਖੇ ਪਹੁੰਚੇ ਆ। ਸੋ ਸਾਰਿਆਂ ਨੂੰ ਮਹਾਰਾਜ ਦੇ 659ਵਾਂ ਸਾਲ ਦੀਆਂ ਤੇ ਆਉਣ ਵਾਲੇ 650ਵਾਂ ਸਾਲ ਦੀਆਂ ਲੱਖ ਲੱਖ ਵਧਾਈਆਂ। ਧੰਨ ਗੁਰਦੇਵ ਜੈ ਗੁਰਦੇਵ। ਜੈ ਗੁਰੂਦੇਵ ਧੰਨ ਗੁਰੂਦੇਵ ਤਾਂ-ਤਨ ਸ਼੍ਰੀ ਗੁਰੂ ਰਵਿੰਦਾਸ ਜੀ ਮਹਾਰਾਜ ਮਹਾਰਾਜ ਦੇ 659 ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਹੁੰਦੇ ਹੋਏ ਪੰਜਾਬ ਸਰਕਾਰ ਜੋ ਕਿ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ ਦੇ ਅੰਦਰ ਚੱਲ ਰਹੀ ਹੈ। ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਬੜੀ ਧੂਮਤਾਂ ਦੇ ਨਾਲ ਮਨਾ ਰਹੀ ਹੈ। ਔਰ ਇਹ ਪ੍ਰਕਾਸ਼ ਦਿਹਾੜਾ 698 ਸਾਲ ਤੋਂ ਲੈ ਕੇ ਜਿਹੜੀ 650ਵੇਂ ਸਾਲ ਮਹਾਰਾਜ ਦੀ ਸ਼ਤਾਬਦੀ ਆ ਰਹੀ ਹੈ ਅਗਲੇ ਸਾਲ ਦੇ ਅੰਦਰ ਜੋ ਕਿ ਵੱਡੇ ਭਾਗਾਂ ਵਾਲੇ ਆਸੀਂ ਕਿ ਸਾਡੀ ਜਿਹੜੀ ਰਾਜ ਕਾਲ ਦੀ ਸਰਕਾਰ ਹੈ ਇਸ ਦੇ ਅੰਦਰ ਅੰਦਰ 650ਵੇਂ ਸਾਲ ਦੀ ਜੋ ਸ਼ਤਾਬਦੀ ਆ ਰਹੀ ਹੈ ਇਹ ਸਮਾਗਮ 698 ਸਾਲ ਤੋਂ ਲੈ ਕੇ 650ਵੇਂ ਸਾਲ ਤੱਕ ਪੂਰਾ 1 ਸਾਲ ਦੀ ਉਹ ਲਿੰਕੇ ਜਾ ਰਹੇ ਨੇ ਔਰ 1 ਸਾਲ ਦੇ ਅੰਦਰ ਅੰਦਰ ਇਹ ਪੂਰੀ ਸ਼ਤਾਬਦੀ ਮਨਾਈ ਜਾਊਗੀ ਜਿਸ ਦੇ ਵਿੱਚ ਗੁਰੂ ਘਰਾਂ ਦੇ ਵਿੱਚ ਕੀਰਤਨ ਦਰਬਾਰ ਬੱਚਿਆਂ ਦੇ ਲਈ ਸਕੂਲਾਂ ਤੇ ਕਾਲਜਾਂ ਦੇ ਵਿੱਚ ਸੈਮੀਨਾਰ ਯੂਨੀਵਰਸਿਟੀਆਂ ਦੇ ਵਿੱਚ ਡਿਬੇਟ ਦੇ ਪ੍ਰੋਗਰਾਮ ਹੋਣਗੇ ਸਾਊਂਡ ਐਂਡ ਲਾਈਟ ਸ਼ੋਅ ਕਰਵਾਏ ਜਾਣਗੇ ਡਰੋਨ ਸ਼ੋਅ ਕਰਵਾਏ ਜਾਣਗੇ ਹਰ ਕੌਨਸਟਿਟੂਐਂਸੀ ਦੇ ਅੰਦਰ ਕੋਸ਼ਿਸ਼ ਕੀਤੀ ਜਾਊਗੀ ਕਿ ਹਰ ਪਿੰਡ ਤੱਕ ਗੁਰੂ ਮਹਾਰਾਜ ਦੀ ਜੀਵਨੀ ਹੈ ਜਿਹੜੀ ਉਹਦੇ ਬਾਰੇ ਦੇ ਵਿੱਚ ਮਹਾਰਾਜ ਦੇ ਜੀਵਨੀ ਦੇ ਬਾਰੇ ਵਿੱਚ ਬੱਚਿਆਂ ਨੂੰ ਵਿਸਤਾਰਪੂਰਵਕ ਦੱਸਿਆ ਜਾਵੇ ਕਿ ਮਹਾਰਾਜ ਦੀ ਬਾਣੀ ਸਾਨੂੰ ਕੀ ਸਮਝਾਉਣਾ ਕਰਦੀ ਹੈ ਔਰ ਇਹ ਸਾਰਾ ਪੂਰਾ 1 ਸਾਲ ਮਾਨ ਸਰਕਾਰ ਨੇ ਤੁਹਾਡੀ ਆਪਣੀ ਚੁਣੀ ਸਰਕਾਰ ਨੇ ਗੁਰੂ ਰਵਿੰਦਾਸ ਮਹਾਰਾਜ ਨੂੰ ਸਮਰਪਿਤ ਕਰਤਾ ਔਰ ਇਹਦੇ ਲਈ ਪੰਜਾਬ ਸਰਕਾਰ ਨੇ ਵਚਨ ਕੀਤਾ ਹੈ ਪ੍ਰਣ ਕੀਤਾ ਹੈ ਕਿ ਜਿੰਨਾ ਵੀ ਖਰਚਾ ਆਊਗਾ ਇਹਨਾਂ ਸਮਾਗਮਾਂ ਦੇ ਉੱਤੇ ਪੰਜਾਬ ਸਰਕਾਰ ਸਿਰ ਝੁਕਾ ਕੇ ਔਰ ਆਪਣੇ ਗੁਰੂ ਮਹਾਰਾਜ ਨੂੰ ਇਹ ਜਣੀ ਇੱਕ ਤਰ੍ਹਾਂ ਨਾਲ ਆਪਣੇ ਵੱਲੋਂ ਸ਼ਰਧਾ ਭਾਵ ਭੇਟ ਕਰੂਗੀ ਸੋ ਇਸ ਅੱਜ ਇਸ ਬੜੇ ਵੱਡੇ ਦਿਹਾੜੇ ਦੇ ਉੱਤੇ ਕਿਉਂਕਿ ਅੱਜ 6 ਫਰਵਰੀ ਹੈ 4 ਫਰਵਰੀ ਨੂੰ ਖੰਡ ਪਾਤ ਸਾਹਿਬ ਰੱਖੇ ਗਏ ਸਨ ਅੱਜ 6 ਫਰਵਰੀ ਹੈ ਦਿਨ ਸ਼ੁੱਕਰਵਾਰ ਹੈ ਅੱਜ ਭੋਗ ਪਾਏ ਜਾ ਰਹੇ ਨੇ ਔਰ ਚੰਦ ਹੀ ਮਿੰਟਾਂ ਦੇ ਵਿੱਚ ਕੁਛ ਹੀ ਮਿੰਟਾਂ ਦੇ ਵਿੱਚ ਉਹਨੇ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਪਹੁੰਚ ਰਹੇ ਨੇ ਸਮੂਹ ਕੈਬਨਿਟ ਪਹੁੰਚ ਰਹੀ ਹੈ ਐਮਐਲਏ ਸਭ ਪਹੁੰਚ ਰਹੇ ਹਨ ਔਰ ਸੰਗਤਾਂ ਬਹੁਤ ਵੱਡਾ ਇਕੱਠ ਸ਼ਰਧਾ ਭਾਵਨਾ ਦੇ ਨਾਲ ਪੰਜਾਬ ਦੇ ਵੱਖ-ਵੱਖ ਏਰੀਆ ਦੇ ਵਿੱਚੋਂ ਚੱਲਦਾ ਹੋਇਆ ਅਜੂਰੇ ਗੁਰੂ ਮਹਾਰਾਜ ਜੀ ਕੇ ਨਤਮਸਤਕ ਹੋਣ ਲਈ ਪਹੁੰਚ ਰਹੇ ਹਨ ਪਵਿੱਤਰ ਧਰਤੀ ਗੁਰੂ ਮਹਾਰਾਜ ਦੀ ਚਰਨਛੋਹ ਪ੍ਰਾਪਤ ਧਰਤੀ ਸ਼੍ਰੀ ਖਰੜਗੜ੍ਹ ਸਾਹਿਬ ਵਿਖੇ ਪਹੁੰਚਦੇ ਹਨ ਸੋ ਸਾਰਿਆਂ ਨੂੰ ਮਹਾਰਾਜ ਦੇ 649 ਸਾਲ ਦੀਆਂ ਤੇ ਆਉਣ ਵਾਲੇ 650 ਸਾਲ ਦੀਆਂ ਲੱਖ ਲੱਖ ਵਧਾਈਆਂ ਧੰਗੁਰਦੇਵ ਜੈ ਗੁਰੂ